ਕਵਿਤਾ ਸੁਣਾਵਾਂਗੀ, ਵੈਸੇ ਹਿੰਦੀ ਤਿਆਰ ਕੀਤੀ ਸੀ, ਜਲਦੀ ਜਲਦੀ। ਵਿਅੰਗ ਕਵਿਤਾ ਹੈ ਚਾਅ। ਦਾਦ ਦਿੰਦੇ ਰਹਿਣਾ, ਥੋੜਾ ਹੌਸਲਾ ਵਧੇਗਾ। ਪਹਿਲੀ ਵਾਰ ਸੁਣਾ ਰਹੀ ਹਾਂ। ਗੋਡੇ ਗੋਡੇ ਚੜ੍ਹਦਾ ਸੀ ਚਾਅ, ਜਦ ਪਹਿਲੇ ਮਹੱਲਿਆਂ 'ਚ ਹੁੰਦਾ ਸੀ ਵਿਆਹ। ਗੋਡੇ ਗੋਡੇ ਚੜ੍ਹਦਾ ਸੀ ਚਾਅ, ਜਦ ਪਹਿਲੇ ਮਹੱਲਿਆਂ 'ਚ ਹੁੰਦਾ ਸੀ ਵਿਆਹ। ਗੱਲ ਪੱਕੀ ਹੋਣ ਤੋਂ ਰੁੱਕੇ ਵੰਡਣ ਤੱਕ ਸਾਰਿਆਂ ਨੂੰ ਹੁੰਦਾ ਸੀ ਚਾਅ। ਪੱਗ ਨਾਲ ਦਾ ਰੁੱਲੂ ਲਿਆਵੇਗਾ, ਘੋੜੀ ਤੰਦੂਰ ਵਾਲਾ ਸੱਦ ਲਿਆਵੇਗਾ। ਮਾਵਾਂ ਧੀਆਂ ਪੁੱਤਰ ਇੱਕੋ ਹੀ ਥਾਂ 'ਚੋਂ ਸੂਟ ਸਵਾਣਗੇ, ਘਰ ਦੇ ਬਜ਼ੁਰਗਾਂ ਦਾ ਕਿਹਾ ਕੋਈ ਨਾ ਮੋੜ ਪਾਵੇਗਾ। ਭਾਬੋ ਤੇ ਮਾਸੜੇ ਦੀ ਸੋਟੀ ਖੜ ਖੜ ਵੱਜਦੀ ਸੀ, ਜਦੋਂ ਮਾਸੀ ਜ਼ਿਆਦਾ ਹੀ ਚਾਂਬਲਦੀ ਸੀ। ਤਾਰੇ ਦਾ ਮੁੰਡਾ, ਨੱਥੂ ਦੀ ਵਹੁਟੀ, ਆਲੇ ਦੁਆਲੇ ਸਾਰਿਆਂ ਦਾ ਇਕੱਠ, ਨੱਚ ਨੱਚ ਟੱਪੇ ਪਾਵੇਗਾ। ਸਾਨੂੰ ਐਵੇਂ ਚੜ੍ਹਦਾ ਸੀ ਚਾਅ, ਜਦੋਂ ਸਾਡੇ ਮਹੱਲਿਆਂ 'ਚ ਹੁੰਦਾ ਸੀ ਵਿਆਹ। ਅੱਜ ਆਪਾਂ ਵੱਡੀ ਵੱਡੀ ਸੁਸਾਇਟੀਆਂ 'ਚ ਰਹਿੰਦੇ ਹਾਂ। ਅੱਜ ਆਪਾਂ ਵੱਡੀ ਵੱਡੀ ਸੁਸਾਇਟੀਆਂ 'ਚ ਰਹਿੰਦੇ ਹਾਂ। ਨਾਲ ਦਾ ਮੁੰਡਾ ਪਰਸੋਂ ਹੀ ਗਿਆ ਜੇ ਵਿਆਹਿਆ, ਸਾਨੂੰ ਜਰਾ ਵੀ ਖੜਕਾ ਨਾ ਆਇਆ। ਕੋਈ ਢੋਲੀ ਗੀਤ ਪਰੋਣਾ ਇਕੱਠ ਨਾ ਹੋਇਆ, ਸਾਨੂੰ ਬੜਾ ਅਜੂਬਾ ਹੋਇਆ। ਨਵੀਂ ਵਹੁਟੀ ਟੁਕ ਟੁਕ ਟਕ ਟਕ ਹਾਈ ਹੀਲ ਦੀ ਕਰਦੀ, ਵਾਲ ਪਿੱਛੇ ਝਟਕਾਉਂਦੀ, ਮੈਚਿੰਗ ਚੂੜੇ ਵਾਲੀ ਮੌਮ ਟਾਟਾ ਸੀ you bye ਕਰਦੀ ਜਦੋਂ ਨਜ਼ਰ ਆਈ, ਸਾਰੀ ਗੱਲ ਤੇ ਤਾਂ ਸਮਝ ਚ ਆਈ। ਮੇਰਾ ਇਹ ਚੰਦਰਾ ਦਿਲ ਆਪਣੇ ਮਹੱਲੇ 'ਚ ਦਸ ਸਾਲ ਪਿੱਛੇ ਟੁਰ ਗਿਆ। ਵਾਹ ਵਾਹ ਕਰ ਸਕਦੇ ਹੋ। ਮੇਰਾ ਇਹ ਚੰਦਰਾ ਦਿਲ ਆਪਣੇ ਮਹੱਲੇ 'ਚ ਦਸ ਸਾਲ ਪਹਿਲੇ ਟੁਰ ਗਿਆ। ਉਹ ਮਾਮੇ ਦੀ ਹੱਟੀ ਦੇ ਕਲੀਰੇ, ਸਾਰੇ ਮਹੱਲੇ ਦਾ ਵਿਆਹ 'ਚ ਆਪਣਾ ਹੋ ਜਾਣਾ, ਰਾਤੀ ਜਾਗ ਜਾਗ ਮਠਾਈਆਂ ਰਾਖੀ ਕਰਨਾ, ਤੰਦੂਰ 'ਚ ਬਾਲਣ ਪਾਈ ਜਾਣਾ, ਚਮਕੀਲੀ ਫੀਤੀਆਂ, ਲੜੀਆਂ ਤੇ ਰਿਬਨ ਸਜਾਣਾ, ਹੱਸ ਹੱਸ ਕਮਲੇ ਹੋ ਜਾਣਾ। ਆਪਾਂ ਕਮਲੇ ਹੀ ਠੀਕ ਸੀ, ਆਪਾਂ ਕਮਲੇ ਹੀ ਠੀਕ ਸੀ, ਅੱਜ ਸਿਆਣੇ ਹੋ ਗਏ ਹਾਂ ਤੇ ਕੱਲੇ ਹੋ ਗਏ ਹਾਂ। ਆਪਾਂ ਕਮਲੇ ਹੀ ਠੀਕ ਸੀ, ਅੱਜ ਸਿਆਣੇ ਹੋ ਗਏ ਹਾਂ ਤੇ ਕੱਲੇ ਹੋ ਗਏ ਹਾਂ। ਅੱਜ ਕੋਈ ਸ਼ਗਨਾਂ ਦਾ ਵਿਹੜਾ ਨਹੀਂ ਓ ਜੇ ਬਹਿੰਦਾ, ਅੱਜ ਕੋਈ ਸ਼ਗਨਾਂ ਦਾ ਵਿਹੜਾ ਨਹੀਂ ਓ ਜੇ ਬਹਿੰਦਾ, ਸ਼ਗਨਾਂ ਦਾ ਬਾਹਰੋਂ ਬਾਹਰ ਹੋਟਲ ਬਣ ਗਿਆ ਜੇ। ਬਰਾਤੀ ਘਰਾਤੀ ਦਸ ਹੀ ਬੰਦੇ ਜੇ, ਜਿਵੇਂ ਇੰਡੀਆ ਨਹੀਂ ਕੈਨੇਡਾ ਹੋ ਗਿਆ, ਜਿਵੇਂ ਇੰਡੀਆ ਨਹੀਂ ਕੈਨੇਡਾ ਹੋ ਗਿਆ। ਉਹ ਰੌਲਾ ਰੱਪਾ, ਫੁੱਫੜੇ ਮਾਸੜੇ ਦਾ ਰੁੱਠਣਾ ਰੁਠਾਣਾ ਬੜਾ ਨਜ਼ਾਰਾ ਸੀ। ਉਹ ਰੌਲਾ ਰੱਪਾ, ਮਾਸੜੇ ਫੁੱਫੜੇ ਦਾ ਰੁੱਠਣਾ ਰੁਠਾਣਾ ਬੜਾ ਨਜ਼ਾਰਾ ਸੀ। ਆਪਣੇ ਆਪਣਿਆਂ ਨਾਲ ਮਿਲਣ ਮਿਲਾਣ ਦਾ ਤਾਂ ਵੀ ਭੱਜਦੀ ਜ਼ਿੰਦਗੀ 'ਚ ਆਰਾਮ ਲੈਣ ਦਾ ਬਹਾਨਾ ਸੀ। ਸਾਰੇ ਇੱਕੋ ਥਾਈਂ ਇਕੱਠੇ ਹੋ ਜਾਂਦੇ ਸੀ, ਕਿੰਨੇ ਗਿਲੇ ਸ਼ਿਕਵੇ ਐਈਂ ਮੁੱਕ ਜਾਂਦੇ ਸੀ। ਸਾਰੇ ਇੱਕੋ ਹੀ ਥਾਂ ਇਕੱਠੇ ਹੋ ਜਾਂਦੇ ਸੀ, ਕਿੰਨੇ ਗਿਲੇ ਸ਼ਿਕਵੇ ਐਈਂ ਮੁੱਕ ਜਾਂਦੇ ਸੀ। ਹੁਣ ਤਾਂ ਗੇਟ ਬੰਦ, ਦਿਲਾਂ ਦੀ ਖਿੜਕੀਆਂ ਬੰਦ, ਸੁਸਾਇਟੀਆਂ ਦੇ ਫਲੈਟਾਂ 'ਚ ਵੰਡੇ ਗਏ ਆਂ। ਓ ਕਮਲਿਓ, ਸਿਆਣੇ ਨਹੀਂ ਹੋ, ਅਸੀਂ ਕੱਲੇ ਹੋ ਗਏ ਆਂ। ਓ ਕਮਲਿਓ, ਸਿਆਣੇ ਨਹੀਂ, ਅਸੀਂ ਕੱਲੇ ਹੋ ਗਏ ਆਂ। ਗੋਡੇ ਗੋਡੇ ਚੜ੍ਹਦਾ ਸੀ ਚਾਅ, ਕਦੀ ਸਾਡੇ ਮਹੱਲਿਆਂ 'ਚ ਹੁੰਦਾ ਸੀ ਵਿਆਹ, ਕਦੀ ਸਾਡੇ ਮਹੱਲਿਆਂ 'ਚ ਹੁੰਦਾ ਸੀ ਵਿਆਹ। Thank you.
ਬਹੁਤ ਖੂਬ, ਬਹੁਤ ਖੂਬ, ਬਹੁਤ ਸੁੰਦਰ ਬੇਟਾ, ਬਹੁਤ ਸੁੰਦਰ।